ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਖਾਉਂਦੇ ਆ ਜੀ ਤੁਹਾਨੂੰ Solar System. ਇਹ ਦਸ ਪਲੇਟਾਂ ਵਾਲਾ ਸਿਸਟਮ ਆ ਤੇ ਨਾਲ ਇਹ ਮੋਟਰ ਚੱਲ ਰਹੀ ਆ, ਵੇਖ ਲਓ ਕਿੰਨਾ ਪਾਣੀ ਮਾਰ ਰਹੀ ਹੈ।
ਹਾਂਜੀ,
ਤੇ ਲਵ, ਕਿਉਂ ਆਪਾਂ ਇਹ ਲਵਾਇਆ ਭਲਾ Solar System ਇੱਥੇ?
ਇਹ ਬੱਤੀ ਦਾ ਨਾ ਕਨੈਕਸ਼ਨ ਨਹੀਂ ਮਿਲਦਾ, ਫਿਰ ਅਸੀਂ Solar System ਲਵਾਤਾ।
ਹੂੰ ਇਹ ਦੱਸ ਰਿਹਾ ਸੀ ਵੀ ਬੱਤੀ ਦਾ ਕਨੈਕਸ਼ਨ ਇੱਥੋਂ ਕੋਈ ਤਾਰ ਨਹੀਂ ਸੀ ਲੰਘਦੀ।
ਹਾਂਜੀ, ਤਾਰ ਕੋਈ ਨਹੀਂ ਲੰਘਦੀ ਇੱਥੇ, ਹਿਸਾਬ ਲਾ ਲਓ ਵੀ ਦੂਰ ਤਾਰ ਕੋਈ ਨਹੀਂ ਹੈਗੀ। ਫਿਰ ਬੱਤੀ ਦਾ ਸਿਸਟਮ ਕਨੈਕਸ਼ਨ ਨਹੀਂ ਮਿਲਦਿਆ ਤੇ ਫਿਰ ਅਸੀਂ ਸੂਰਜ ਵਾਲਾ Solar System ਲਵਾਤਾ।
ਆਹੋ।
ਪੰਜੀ ਸਾਲ ਇਹਦੀ ਗਰੰਟੀ ਆ।
ਅੱਛਾ, Solar System ਦੀ।
ਹਾਂਜੀ, ਪੰਜੀ ਸਾਲ ਗਰੰਟੀ ਆ ਤੇ ਰਾਤ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ, ਦਿਨੇ ਦਿਨੇ ਪਾਣੀ ਭਰ ਦਿੰਦੀ ਆ।
ਹੂੰ, ਨਹੀਂ ਇਹ ਸੁੱਖ ਤੇ ਹੈਗਾ Solar System ਦਾ।
ਆਪੇ ਤੁਸੀਂ ਵੇਖ ਸਕਦੇ, ਆਪੇ ਤੁਸੀਂ ਵੇਖ ਸਕਦੇ ਜੋ, ਵੇਖੋ ਕਿੰਨਾ ਪਾਣੀ ਮਾਰ ਰਹੀ, ਚੈੱਕ ਤੁਸੀਂ ਕਰ ਹੀ ਸਕਦੇ ਜੋ।
ਹਾਂ ਹਾਂ। ਵੈਸੇ ਇਹ ਸੁੱਖ ਤੇ ਹੈਗਾ ਏ ਵੀ ਉਸ ਤਰ੍ਹਾਂ ਬੱਤੀ ਉਡੀਕਦੇ ਰਹੀਦਾ, ਤੇ ਫਿਲਹਾਲ ਇੱਕ ਹੋਰ ਪ੍ਰੋਬਲਮ ਆ ਵੀ ਸਿਰਫ ਚਾਰ ਕੁ ਘੰਟੇ ਬੱਤੀ ਆਉਣ ਡਈ ਆ ਤੇ ਬਾਅਦ 'ਚ ਫੇਰ ਗਾਂਹ ਜਾ ਕੇ ਵਧੂਗੀ, ਪਰ ਫਿਲਹਾਲ ਮੌਕੇ ਤੇ ਇੰਨੀ ਕੀ ਆਉਣ ਡਈ ਆ।
ਬੱਤੀ ਦੀ ਹਾਂ ਚਾਰ ਘੰਟੇ ਆਉਂਦੀ ਆ ਨਾ।
ਤੇ ਜਿਵੇਂ ਕਈਆਂ ਦਾ ਵੱਧ ਪੈਲੀ ਹੁੰਦੀ ਆ, ਮੋਟਰ ਇੱਕ ਹੁੰਦੀ ਆ, ਤੇ ਉਹ ਫਿਰ ਭਰਨੀ ਔਖੀ ਹੋ ਜਾਂਦੀ।
ਹਾਂਜੀ ਹਾਂਜੀ, ਇਹ ਸਾਢੇ ਪੰਜ ਦੀ ਮੋਟਰ ਹੈ ਇਹ 'ਚ, ਸਾਢੇ ਪੰਜ ਦੀ, ਸਾਢੇ ਪੰਜ ਦੀ ਮੋਟਰ ਆ ਤੇ ਦੋ ਕਿੱਲੇ ਥਾਂ ਦੇ ਆਰਾਮ ਨਾਲ ਭਰ ਦੂਗੀ।
ਕਿੰਨੇ ਦੀ? ਅੱਛਾ। ਹਾਂ।
ਝੋਨਾ ਵੀ ਪਾ ਲਿਆ ਇਹਨੇ ਵਧੀਆ ਤਰੀਕੇ ਨਾਲ ਪੂਰਾ।
ਅੱਛਾ, ਤੇ ਨਾਲੇ ਕਿੰਨਾ ਖਰਚਾ ਦੱਸ ਰਿਹਾ ਹਾਂ?
ਹਾਂਜੀ ਹਾਂਜੀ, ਇੱਕ ਅੱਸੀ ਇਹ ਖਰਚਾ ਆਇਆ ਜੋ, ਇੱਕ ਅੱਸੀ, ਦਸ ਪਲੇਟਾਂ ਲੱਗੀਆਂ ਇੱਥੇ।
ਅੱਛਾ, ਦਸ ਪਲੇਟਾਂ ਲੱਗੀਆਂ, ਇੱਕ ਅੱਸੀ, ਤੇ ਇੱਕ ਅੱਸੀ ਦੇ ਵਿੱਚ ਉਹਨਾਂ ਨੇ ਨਾਲ ਮੋਟਰ ਵੀ ਪਾ ਕੇ ਦਿੱਤੀ।
ਹਾਂਜੀ, ਮੋਟਰ ਵੀ ਪਾ ਕੇ ਦਿੱਤੀ, ਬਹੁਤ ਫਾਇਦਾ ਇਹਦਾ।
ਤੇ ਬੋਰ ਤੁਸੀਂ ਆਪ ਕੀਤਾ?
ਬੋਰ ਆਪ ਕਰਾਇਆ।
ਅੱਛਾ।
ਹਾਂਜੀ ਹਾਂਜੀ, ਬੋਰ ਆਪ ਕਰਾਇਆ ਅਸੀਂ ਤੇ ਮੋਟਰ ਵੀ ਉਹਨਾਂ ਪਾ ਕੇ ਦਿੱਤੀ ਆ।
ਤੇ ਇਹ ਡਾਇਰੈਕਟ ਬਸ ਧੁੱਪ 'ਚ ਹੀ ਚੱਲਦਾ ਹੈ ਕਿ ਇਹਦਾ ਕੀ ਨਾਂ ਲਈਦਾ, ਕੋਈ ਬੈਟਰੀ ਵੀ ਹੈਗੀ ਆ ਨਾਲ ਦਿੱਤੀਆਂ?
ਨਹੀਂ, ਬੈਟਰੀ ਨਹੀਂ ਜੋ ਨਾਲ ਹੈਗੇ, ਧੁੱਪ ਦੇ ਨਾਲ ਹੀ ਚੱਲਣਾ, ਕੱਲੀਆਂ ਪਲੇਟਾਂ ਆ।
ਅੱਛਾ।
ਹਾਂਜੀ, ਦਸ ਪਲੇਟਾਂ ਆ।
ਤੇ ਬੈਟਰੀਆਂ ਦਾ ਕੀ ਕਾਰਨ, ਉਹ ਕਿਉਂ ਨਹੀਂ ਲਈਆਂ ਨਾਲ?
ਉਹ ਬੈਟਰੀਆਂ ਦਾ ਕਾਰਨ ਇਹ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਚੋਰੀਆਂ ਬੜੀਆਂ ਹੁੰਦੀਆਂ,
ਹੂੰ ਹੂੰ ਤੇ ਪਲੇਟਾਂ ਜਿਹੜੀਆਂ ਉਹਨਾਂ ਦੇ ਕੰਮ ਨਹੀਂ ਆਉਣੀਆਂ।
ਪਲੇਟਾਂ ਕੰਮ ਨਹੀਂ ਆਉਣੀਆਂ।
ਹਾਂ।
ਇਹ ਚਲੋ ਵਧੀਆ ਕਾਢ ਕੱਢੀ ਆ ਵੀ ਪਲੇਟਾਂ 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 ਦਾ ਕੰਮ ਵਧੀਆ ਚੱਲਿਆ। ਚਲੋ ਵੀ ਬੈਟਰੀਆਂ ਦੀ ਲੋੜ ਨਹੀਂ ਪੈਂਦੀ, ਪਲੇਟਾਂ ਨਾਲ ਚੱਲ ਜਾਂਦੀ ਮੋਟਰਾਂ ਜੀ।
ਹਾਂ। ਅੱਛਾ।
ਤੁਸੀਂ ਆਪੇ ਵੇਖ ਸਕਦੇ ਹੋ ਪਾਣੀ ਕਿੰਨਾ ਵਧੀਆ ਮਾਰਨ ਦੀ।
ਹਾਂ, ਥੱਲੇ ਜਾ ਕੇ ਵੇਹਨੇ ਸਿਸਟਮ ਜਿਹਾ ਇਹਦਾ ਕੀ ਆ ਪਿੱਛੇ।
ਹਾਂਜੀ ਹਾਂਜੀ ਹਾਂਜੀ, ਆਓ ਤੁਹਾਨੂੰ।
ਚੱਲ ਹੁਣ।
ਸਿਆਲ 'ਚ ਚੱਲਣੀ ਪੰਜ ਵਜੇ ਤੱਕ ਮੋਟਰ, ਤੇ ਜਦੋਂ ਗਰਮੀਆਂ 'ਚ ਚੱਲਣੀ ਫਿਰ ਭਾਵੇਂ ਸੱਤ ਸਾਢੇ ਛੇ ਵਜੇ ਤੱਕ ਚੱਲੇ ਮੋਟਰ।
ਅੱਛਾ।
ਗਰਮੀਆਂ 'ਚ ਧੁੱਪ ਜ਼ਿਆਦਾ ਹੁੰਦੀ, ਕਿਉਂਕਿ ਗ- ਗਰਮੀਆਂ 'ਚ ਗਰਮੀ ਬਹੁਤ ਹੁੰਦੀ, ਧੁੱਪ ਜ਼ਿਆਦਾ ਹੁੰਦੀ, ਪਲੇਟਾਂ ਗਰਮ ਹੋਈਆਂ ਹੁੰਦੀਆਂ।
ਅੱਛਾ ਅੱਛਾ।
ਹਾਂਜੀ, ਤੇ ਨੌ ਵਜੇ ਚੱਲਣੀ ਸਿਆਲ 'ਚ ਨੇ ਸਵਖਤੇ।
ਪਾਣੀ ਵੇਖ ਲਓ ਵੀ ਕਿੰਨਾ ਏ, ਸਾਢੇ ਪੰਜ ਦੀ ਮੋਟਰ ਆ ਤੇ ਪਾਣੀ ਫੁੱਲ ਮਾਰਨ ਡਈ ਆ, ਕੋਈ ਤੰਗੀ ਨਹੀਂ ਇਹਦੇ 'ਚ।
ਪਾਣੀ ਵੇਖੋ, ਚੈੱਕ ਕਰੋ ਪਾਣੀ। ਹਾਂਜੀ, ਹੂੰ ਕੋਈ ਤੰਗੀ ਨਹੀਂ ਨਾ।
ਹੂੰ ਤੇ ਹੁਣ ਇਹਦੇ ਇਹਦੇ ਥੱਲੇ ਵਾਲਾ ਸਿਸਟਮ ਵਿਖਾਉਂਦੇ ਆ।
ਆਹ ਵੇਖੋ ਥੱਲੇ ਵਾਲਾ ਸਿਸਟਮ।
ਤੇ ਲਵ, ਇੱਕ ਵਾਰੀ ਇਹਦਾ ਨਾ ਪੂਰਾ ਮੈਨੂੰ ਖਰਚਾ ਪਾਣੀ ਦੱਸ ਦੇ, ਕਿੰਨਾ ਕੁ ਇਹਦਾ ਖਰਚਾ ਆਇਆ, ਜੇ ਕਿਸੇ ਨੇ ਲਵਾਉਣੀ ਹੋਵੇ ਤੇ ਫਿਰ।
ਇਹ ਇੱਕ ਅੱਸੀ ਦਾ ਖਰਚਾ ਆਇਆ, ਇੱਕ ਅੱਸੀ ਦਾ।
ਅੱਛਾ।
ਪਲੇਟਾਂ ਵੀ ਉਹਨਾਂ ਦਿੱਤੀਆਂ, ਐਂਗਲ ਵੀ ਉਹਨਾਂ ਦਿੱਤੇ, ਮੋਟਰ ਵੀ ਉਹਨਾਂ ਦਿੱਤੀ ਆਪਣੀ, ਤਾਰ ਵੀ ਉਹਨਾਂ ਆਪਣੀ ਦਿੱਤੀ ਹੈ।
ਅੱਛਾ। ਅੱਛਾ।
ਹਾਂਜੀ ਹਾਂਜੀ, ਐਂਗਲ ਵੀ ਉਹਨਾਂ,
ਤੇ ਇੱਕ ਅੱਸੀ ਦੇ ਵਿੱਚ ਆ ਸਾਰਾ ਐਂਗਲ ਫਿਟਿੰਗ ਫੁਟਿੰਗ ਕਰਕੇ ਪੂਰੀ ਚਲਾ ਕੇ ਉਹਨਾਂ ਦੇ ਦਿੱਤੀ ਆ।
ਹਾਂ ਹਾਂ, ਸ ਚਲਾ ਕੇ ਦਿੱਤੀ ਉਹਨਾਂ ਨੇ, ਆਪਣਾ ਕੰਪਨੀ ਵਾਲਾ ਬੰਦਾ ਸੱਦਿਆ ਫਿੱਟ ਕਰਨ ਵਾਸਤੇ।
ਅੱਛਾ।
ਹਾਂਜੀ ਹਾਂਜੀ।
ਤੇ ਲਵ ਦੱਸ ਰਿਹਾ ਸੀ ਕਿ ਜਿਵੇਂ ਇੱਥੇ ਲਾਗੇ ਚਾਗੇ ਨਾ ਦੂਰ ਦੂਰ ਤੱਕ ਮੋਟਰਾਂ ਨਹੀਂ ਹੈਗੀਆਂ, ਮੋਟਰਾਂ ਆ ਵੀ ਬੜੇ ਵਿਰਲੇ ਵਾਂਝੇ ਥਾਂ ਤੇ, ਕਿੰਨਾ ਥਾਂ ਉਤਰਾ ਹੀ ਆ।
ਲਾਗੇ ਚਾਗੇ ਮੋਟਰ, ਹਿਸਾਬ ਲਾ ਲਓ ਵੀ
ਹੂੰ। ਦੁਬਾਰਾ। ਲਵ ਦੱਸ ਰਿਹਾ ਸੀ ਕਿ ਇੱਥੇ ਲਾਗੇ ਚਾਗੇ ਮੋਟਰਾਂ ਨਹੀਂ ਹੈਗੀਆਂ, ਮੋਟਰਾਂ ਹੈ ਦੂਰ ਦੂਰ ਵਿਰਲੇ ਥਾਂ ਤੇ, ਤੇ ਜਿਹਦੇ ਕਰਕੇ ਪਾਣੀ ਜਿਹੜਾ ਕਿਤੇ ਵੀ ਲਾਉਣਾ ਹੈ ਉਹ ਪੈਲੀ ਦੂਰ ਹੁੰਦੀ, ਕਿੰਨਾ ਹੀ ਵੱਟਾਂ ਥਾਣੀ ਜਾਂ ਫਿਰ ਖਾਲਾਂ ਥਾਣੀ ਨਾ ਪਾਣੀ ਆਉਂਦਾ ਸੀ, ਤੇ ਪਾਣੀ ਪਹੁੰਚਦਿਆਂ ਦੇਰੀ ਕਿੰਨੀ ਹੋ ਜਾਂਦੀ ਸੀ, ਤੇ ਕਈ ਵਾਰੀ ਰਾਹ ਦੇ ਵਿੱਚ ਰਿਸਦਾ ਬੜਾ ਸੀ, ਨਾਲੇ ਇੰਨੀਆਂ ਕਿਤੇ ਵੱਟਾਂ ਖਾਲਾਂ ਖਾਲਣੀਆਂ ਸੌਖੀਆਂ ਥੋੜ੍ਹੀ ਆ।
ਸੌਖੀਆਂ ਥੋੜ੍ਹੀ।
ਤੇ ਫਿਰ ਖਰਚਾ ਇਹਨਾਂ ਲਾਇਆ ਹੀ ਆ, ਫਿਰ ਲਾਗੇ ਚਾਗੇ ਜਿਹੜੇ ਪੈਲੀਆਂ ਵਾਲੇ ਆ ਉਹ ਇਹੋ ਚਲਾ ਕੇ ਭਰ ਲੈਂਦੇ ਆ।
ਹੂੰ। ਤੇ ਉਹਨਾਂ ਨੂੰ ਉਹਨਾਂ ਨੂੰ ਲਾਗੇ ਚਾਗੇ ਜਿਹੜੇ ਉਹਨਾਂ ਨੂੰ ਸੁੱਖ ਹੋ ਗਿਆ। ਦੇਖੋ ਜੀ, ਲਾ ਅੱਜ ਕੱਲ੍ਹ ਨਾ ਲਾਗੇ ਚਾਗੇ ਜਿਹੜੇ ਲੋਕੀ ਨਾ ਨਾ ਅਸੀਂ Solar System ਲਵਾਇਆ, ਸਾਰਿਆਂ ਬੋਰ ਕਰਾਤੇ ਆ ਲਾਗੇ ਚਾਗੇ।
ਅੱਛਾ।
ਆਹ ਵੇਖੋ ਬੋਰ ਹੋਇਆ ਇੱਕ ਸਾਹਮਣੇ ਦਿਖਣ ਡਿਆ ਤੁਹਾਨੂੰ, ਵੇਖ ਸਕਦੇ ਜੇ ਤੁਸੀਂ।
ਅੱਛਾ।
ਉਹ ਵੀ ਕਹਿੰਦੇ ਵੀ Solar System ਲਵਾਉਣਾ, ਕਿਉਂਕਿ ਪੰਜੀ ਸਾਲ ਇਹਨਾਂ ਦੀ ਗਰੰਟੀ ਹੈ।
ਆਹਾ।
ਕੰਪਨੀ ਵਾਲਿਆਂ ਨੇ ਕਿਹਾ ਪੰਜੀ ਸਾਲ ਗਰੰਟੀ ਹੈ, ਕਿਉਂਕਿ ਸਾਰੇ ਲੋਕੀ ਕਹਿੰਦੇ ਵੀ Solar System ਲਵਾਉਣਾ ਹੈ।
ਹੂੰ। ਆਹੋ।
ਹਾਂਜੀ ਹਾਂਜੀ।
ਪੰਜੀ ਸਾਲ ਗਰੰਟੀ ਆ, ਟੈਨਸ਼ਨ ਕੋਈ ਨਹੀਂ, ਦਿਨੇ ਦਿਨੇ ਨਾਲੇ ਮੋਟਰ ਚਲਾ ਲਓ, ਰਾਤ ਦੀ ਨੀਂਦ ਕੋਈ ਖਰਾਬ ਨਹੀਂ ਹੋਣੀ।
ਹਾਂ, ਰਾਤ ਰਾਤ ਕੋਈ ਖਪਣ ਦੀ ਲੋੜ ਨਹੀਂ ਆ। ਰਾਤ ਤੁਹਾਡੇ ਸਾਹਮਣੇ ਵੱਟਾਂ ਟੁੱਟ ਜਾਂਦੀਆਂ ਰਾਤ ਦੀਦੀਆਂ, ਦਿਨੇ ਦਿਨੇ ਵਧੀਆ ਪਾਣੀ ਭਰ ਕੇ ਆਪਣਾ ਘਰ ਨੂੰ ਚੱਲ ਗਏ।
ਹਾਂ। ਆਹੋ। ਹੂੰ। ਨਾਲੇ ਉਹ ਬੱਤੀ ਬੜੀ ਤੰਗ ਕਰਦੀ ਕਿਸੇ ਵੇਲੇ, ਕਿਸੇ ਵੇਲੇ ਕੋਈ ਤੇਲ ਕੱਢ ਕੇ ਲੈ ਗਿਆ, ਕੋਈ ਕੁਝ ਕਰ ਗਿਆ, ਉਹ ਸਾਰੀਆਂ ਟੈਨਸ਼ਨਾਂ ਤੋਂ ਛੁਟਕਾਰਾ।
ਬਹੁਤ ਜ਼ਿਆਦਾ ਬੱਤੀ ਵੇਖੋ ਟੇਕਣ ਦੀ ਲੋੜ ਨਹੀਂ ਪੈਂਦੀ, ਆਏ ਸੁੱਚ ਨੱਪਿਆ, ਸੂਰਜ ਚੜ੍ਹਿਆ, ਛੱਡ ਕੇ ਮੋਟਰ ਤੇ ਬੇਫਿਕਰ ਹੋ ਜਾਂਦਾ ਬੰਦਾ।
ਹੂੰ। ਆਹੋ। ਆਹੋ।
ਤੁਸੀਂ ਸਮਝ ਸਕਦੇ ਜੇ ਆਪੇ।
ਹੂੰ।
ਹਾਂਜੀ।
ਚੱਲ ਠੀਕ ਹੈ ਫਿਰ ਲਵ।
ਓਕਾ ਓਕਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।